ਪਿੰਡ ਅਠਵਾਲਾ ਜ਼ਿਲ੍ਹਾ ਗੁਰਦਾਸਪੁਰ ਜੋਦਾ ਜੀ ਜੋਦਾ ਕਿਹੜਾ ਪਿੰਡ ਅਠਵਾਲਾ ਜੀ ਜ਼ਿਲ੍ਹਾ ਗੁਰਦਾਸਪੁਰ ਨਿਸ਼ਾਰਾ ਮੱਝਾ ਸਿੰਘ ਲੱਗੇ ਜੀ ਅੱਛਾ ਭਾਈ ਮੈਂ ਆ ਜਿਹੜੇ ਤੋਰ ਤੇ ਤੁਰਿਆ ਜਾ ਰਿਹਾ ਪੈਸੇ ਜਾਂਦਾ ਦਿਹਾੜੀ ਤੋਂ ਸਾਰੋ ਤੋਂ ਮੈਂ ਤੁਰਿਆ ਜਾ ਰਿਹਾ ਤੇ ਮੁੰਡਿਆਰੇ ਆਏ ਮਗਰੋਂ ਪਿੱਛੋਂ ਇਧਰੋਂ ਤੇ ਮੇਰੇ ਕੰਨ ਲੱਗੋ ਨਾ ਫੋਨ ਖੋਹ ਕੇ ਲੈ ਗਏ ਆਈ ਉਹ ਦੂਜਾ ਫੋਨ ਹੀ ਵੀਵੋ ਦਾ ਵਾਈ ਕਰਨ ਹਾਂਜੀ ਫੋਨ ਹੋ ਰਿਹਾ ਹੀ ਮੁੰਡੇ ਦਾ ਤੋ ਪੁੱਛਣ ਦੇ ਵੀ ਕਿੱਥੇ ਆਇਆ ਤੇ ਮੈਂ ਦੱਸ ਨਹੀਂਦਾ ਮੈਂ ਲੱਗੇ ਆ ਗਿਆ ਤੁਹਾਡੇ ਦਿਹਾਰੀ ਲਾਉਣਾ ਕੀ ਹੁੰਦਾ ਹਿਹਾਰੀ ਲੋਣਾ ਜੇ ਕਿੱਥੇ ਆ ਪੈਸੇ ਤੇ ਉਹਨਾਂ ਦੇ ਚੁੰਨੀ ਦੇ ਕੰਮ ਦੇ ਫੇਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਮਾਰੇ ਭਾਈ ਪਿੱਛਾ ਕੀਤਾ ਉਹਦਾ ਲੱਭੇ ਗਲੀਆਂ ਦੇ ਭਰੇ ਗੇ ਵਰਗੇ ਜੇ ਉਸ ਤੋਂ ਬਾਅਦ ਨਹੀਂ ਦਿਖੇ ਕਦੋਂ ਨਹੀਂ ਰੇ ਗਏ ਵੀ ਓਰ ਤੋਂ ਆ ਰਿਹਾ ਸੀ ਤੇ ਐਸਟੀ ਕੋਲੇ ਵੱਲੋਂ ਜਾ ਰਿਹਾ ਸੀ ਆ ਰਸਤੇ 'ਚ ਫਰੈਂਡਸ ਲੱਗੇ ਨਾ ਮੈਂ ਨਾ ਜਨਰੀ ਵੇਖਿਆ ਕਿ ਇਹ ਮੁੰਡੇ ਨੇ ਨਾ ਫੋਨ ਲਾਇਆ ਸੀ ਕੰਨ ਤੇ ਤੇ ਦੋ ਮੁੰਡਿਆਂ ਨੇ ਕੋਈ ਫੋਨ ਖੋਲਿਆ ਤੇ ਮੈਂ ਕਿਹਾ ਚਾਹ ਦੋਸਤ ਵਗੈਰਾ ਹੋਣੇ ਨੇ ਮੈਂ ਪੁੱਛਿਆ ਖਿਲਾੜ ਕੇ ਮੈਂ ਕੀ ਹੋਇਆ ਕੀ ਹੋਇਆ ਕਹਿੰਦਾ ਪੰਜ ਮੇਰਾ ਫੋਨ ਖੋਲਿਆ ਤੇ ਮੈਂ ਮੇ ਬੈਕ ਦੀ ਬਾਦੇ ਤੇ ਮੈਂ ਐਕਟਿਵਾ ਮਗਰ ਲਾ ਲਈ ਉਹ ਕਾਫੀ ਸਪੀਡ ਸੀ ਸਪੀਡ ਦੇ ਚੱਕਰ ਤੇ ਉਹ ਮੇਨਾ ਕਾਫੀ 200 ਕਿਲੋਮੀਟਰ ਦਾ ਫਰਕ ਪਾ ਗਿਆ ਪਰ ਉਹ ਮੈਂ ਉਹਨਾਂ ਨੂੰ ਮਗਰ ਹੀ ਰਿਆ ਉਹ ਮੁੜ ਕੇ ਉਹ ਚਲ ਗਿਆ ਰਾਮਸ਼ਨ ਨੂੰ ਕਲੋਨੀ ਚ ਰਾਮਸ਼ਨ ਕਲੋਨੀ ਚ ਉਹ ਗਲੀਆਂ ਚ ਗਿਆ ਗਲੀਆਂ ਤੋਂ ਉਹ ਉਧਰੋਂ ਨਿਕਲ ਕੇ ਉਹ ਚਲ ਗਿਆ ਫਾਟਕ ਵੱਲ ਫਾਟਕ ਤੇ ਹੀ ਮਗਰ ਲਾਇਆ ਪਰ ਉਸ ਤੋਂ ਬਾਅਦ ਉਹ ਆਉਣ ਲੱਗੇ ਕਿ ਪਤਾ ਨਹੀਂ ਗਾਇਬ ਹੀ ਹੋ ਗਏ ਮੈਨੂੰ ਲੱਗਦਾ ਸ਼ਾਇਦ ਕਲੋਨੀਆਂ ਗਲੀਆਂ ਕਿਤੇ ਵੜ ਗਈਆਂ ਉਸ ਤੋਂ ਬਾਅਦ ਪਤਾ ਨਹੀਂ ਲੱਗਾ ਜਿੱਦਾਂ ਧੋੜੇ ਆ ਰਸਤੇ ਤੋਂ ਚਿੰਗੀ ਤਰ੍ਹਾਂ ਜਾਨਵਰ ਮਤਲਬ ਲੋਕਲ ਹੀ ਬੰਦੇ ਲੋਕਲ ਹੀ ਲੱਗੇ ਯਾਰ ਪਤਾ ਚੱਕਰ ਕੀ ਹੋਇਆ ਕਿਉਂਕਿ ਜਿੱਦਾਂ ਉਹ ਗਲੀਆਂ 'ਚ ਵੜੇ ਆ ਉਸ ਤੋਂ ਬਾਅਦ ਉਹ ਰੋਡ ਤੇ ਵੜ ਗਏ ਆ ਉਹਨਾਂ ਨੇ ਵੇਟ ਵੀ ਕੀਤਾ ਕਿ ਕੋਈ ਗਾਂ ਵਾ ਕੋਈ ਮਗਰ ਆਣਿਆ ਤੇ ਅਸੀਂ ਰੁਕ ਜਾਈਏ ਜੇ ਨਹੀਂ ਆੜੇ ਤਾਂ ਫਿਰ ਰੋਡ 'ਤੇ ਜਾੜੀਏ ਤੇ ਉਹ ਅਸਲ ਤੇ ਉਹਨਾਂ ਚੰਗੀ ਤਰ੍ਹਾਂ ਰੋਡ ਦਾ ਪਤਾ ਸੀ ਤਾਂ ਕਰਕੇ ਉਹਨਾਂ ਨੇ ਦਿਨੇ ਹੀ ਇਹ ਵਾਰਤਤ ਨੂੰ ਇਨਜਾਮ ਦਿੱਤਾ। ਮੋਟਰਸਾਈਕਲ ਜਿਹੜਾ ਸੀ ਕਿੰਨੇ ਸਪਲੈਂਡਰ ਮੋਟਰਸਾਈਕਲ ਸੀ ਤੇ ਦੋ ਜਣੇ ਸੀ ਤੇ ਕਵਰ ਕੀਤਾ ਸੀ ਇੱਕ ਨੇ ਬਲੈਕ ਹੁੱਡੀ ਜੀ ਪਾਈ ਸੀ ਤੇ ਇੱਕ ਨੇ ਮਫਲ ਜਾਂ ਕਵਰ ਕੀਤਾ ਹੋਇਆ ਸੀ। ਦੋਨੋਂ ਮੈਂ ਹਾਂ ਮੋ ਨਹੀਂ ਮੋ ਨਹੀਂ। ਬ੍ਰਾਂਸਰਾਂ ਕੋਲੋਨੀ ਕਹਿੰਦੇ ਵੀ ਕਾਫੀ ਲੱਗੇ ਉਹਨਾਂ ਕਹਿੰਦੇ ਆਈ ਕਾਫੀ ਕਾਫੀ ਕਾਮੇ ਲੱਗੇ ਪਰ ਹੁਣ ਮੈਂ ਦੇਖੋ ਮੁੰਡੇ ਨੂੰ ਨਾਲ ਲੈ ਆ ਗਏ ਨਾ ਤੇ ਇਹਨੂੰ ਮੈਂ ਫੁਟੇਜ ਵਗੈਰਾ ਚੈੱਕ ਕਰਵਾਣਾ ਦੇਖਦਾ ਭਲਾ ਕਿੱਥੋਂ ਦੇ ਮੁੰਡੇ ਹੈਗੇ ਆ।